ਸਰ, ਮਾਨਸਾ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਕਿਹੜੇ-ਕਿਹੜੇ ਅਰੇਂਜਮੈਂਟ ਕੀਤੇ ਜਾ ਰਹੇ ਨੇ?
ਹਲਕਾ ਤਿੰਨ ਤਿੰਨ ਟੀਮਾਂ ਨੇ, ਸੋ ਟੋਟਲ ਨੌ ਟੀਮਾਂ ਸਾਡੀਆਂ ਫਲਾਈਂਗ ਸਕੁਆਡ ਦੀਆਂ, ਨੌ ਟੀਮਾਂ ਸਟੈਟਿਕ ਸਰਵੇਲੈਂਸ ਦੀਆਂ।
ਨਸ਼ੇ ਦੀ ਜਿਹੜੀ ਪ੍ਰੋਬਲਮ ਹੈ ਉਹ ਤਾਂ ਚਲੋ ਸਾਰੀ ਹੈਗੀ ਹੈ ਜੀ, ਵੀ ਉਹਨੂੰ ਰੋਕਣ ਲਈ ਖਾਸ ਕੀ ਅਰੇਂਜਮੈਂਟ ਕੀਤੇ ਜਾ ਰਹੇ ਨੇ?
ਸੋ ਉਹਨਾਂ 'ਚ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਚਲਾ ਰਹੇ ਹਾਂ। ਕੁਝ ਵਾਰਡਸ ਨੇ, ਮਹੱਲੇ ਨੇ, ਕੁਝ ਪਿੰਡ ਨੇ ਜਿੱਥੇ ਉਹੋ ਜਿਹੇ ਹੈਗੇ ਪੁਰਾਣੇ ਸਮਗਲਰ ਜਾਂ ਜਿਨ੍ਹਾਂ ਤੇ ਪਰਚੇ ਮਲਟੀਪਲ ਦਰਜ ਨੇ।
ਇੰਟਰਸਟੇਟ ਬਾਰਡਰ ਦੇ ਵਿੱਚ ਵਿੱਚ ਖਾਸ ਕੀ ਕੀਤਾ ਜਾ ਰਿਹਾ ਜੀ ਵੀ ਉਹ ਉੱਥੋਂ ਕੋਈ?
ਇੰਟਰਸਟੇਟ ਬਾਰਡਰਸ ਤੇ ਸਾਡੇ ਹਾਈਟੈਕ ਨਾਕੇ ਨੇ, ਉਹਨਾਂ ਤੇ ਸੀਸੀਟੀਵੀ ਕੈਮਰਾਜ਼ ਹੈਗੇ ਨੇ, ਵੈਬਕਾਸਟਿੰਗ ਹੈ, ਜਿਹੜਾ ਕਿ ਕੰਟਰੋਲ ਸਾਡੇ ਕੰਟਰੋਲ ਰੂਮ 'ਚ ਵੀ ਹੈ, ਡੀਸੀ ਸਾਹਿਬ ਕੋਲ ਵੀ ਹੈ ਤੇ ਪੰਜਾਬ ਲੈਵਲ ਤੇ ਜਿਹੜੇ ਸੀਈਓ ਸਾਹਿਬ ਨੇ, ਚੀਫ ਇਲੈਕਟੋਰਲ ਆਫੀਸਰ, ਉਹਨਾਂ ਕੋਲ ਵੀ ਹੈ।
ਜੀ, ਉਹ ਦੋਸਤੋ, ਤੁਸੀਂ ਦੇਖ ਰਹੇ ਹੋ babushahi times, ਮੈਂ ਤੁਹਾਡੇ ਨਾਲ ਦੀਦਾਰ ਗੁਰਨਾ। ਅੱਜ ਇੱਕ ਬਹੁਤ ਸਪੈਸ਼ਲ ਪ੍ਰੋਗਰਾਮ ਲੈ ਕੇ ਹਾਜ਼ਰ ਹੋਏ ਹਾਂ। ਸੋ ਤੁਹਾਨੂੰ ਪਤਾ ਹੀ ਹੈ ਲੋਕ ਸਭਾ ਚੋਣਾਂ ਦੀ ਜਿਹੜੀ ਤਿਆਰੀ ਹੈ ਉਹ ਹਰ ਜਗ੍ਹਾ ਜਿਹੜੀ ਹੈਗੀ ਉਹ ਚੱਲ ਰਹੀ ਹੈ। ਸੋ ਅੱਜ ਆਪਾਂ ਬੜੀ ਹੌਟ ਸੀਟ, ਲੋਕ ਸਭਾ ਹਲਕਾ ਬਠਿੰਡਾ ਦਾ ਇੱਕ ਪਾਰਟ ਹੈ ਮਾਨਸਾ, ਉੱਥੇ ਪਹੁੰਚੇ ਹੈ। ਮਾਨਸਾ ਦੇ ਵਿੱਚ ਤਿੰਨ ਵਿਧਾਨ ਸਭਾ ਹਲਕੇ ਪੈਂਦੇ ਨੇ, ਉਹ ਤਿੰਨੇ ਬਠਿੰਡਾ ਲੋਕ ਸਭਾ ਹ- ਹਲਕੇ ਨਾਲ ਜੁੜੇ ਹੋਏ ਨੇ। ਸੋ ਪੁਲਿਸ ਦੀਆਂ ਕੀ ਤਿਆਰੀਆਂ ਨੇ, ਨਸ਼ੇ ਨੂੰ ਪੈਸੇ ਨੂੰ ਰੋਕਣ ਲਈ ਕੀ ਪ੍ਰਬੰਧ ਹੈਗੇ ਨੇ, ਹੋਰ ਜਿਹੜੇ ਪੁਲਿਸ ਵੱਲੋਂ ਇਲੈਕਸ਼ਨ ਦੇ ਪ੍ਰਬੰਧ ਨੇ ਉਹ ਕੀਤੇ ਕਿਹੜੇ ਕਿਹੜੇ ਜਾ ਰਹੇ ਨੇ। ਸੋ ਅੱਜ ਆਪਣੇ ਨ- ਖਾਸ ਮਹਿਮਾਨ ਆਪਣੇ ਨਾਲ ਹਾਜ਼ਰ ਨੇ S S P Mansa doctor Nanak Singh ji. ਸੋ ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਕਰਦੇ ਹਾਂ ਸਵਾਗਤ, ਉਸ ਤੋਂ ਬਾਅਦ ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਜੀ ਤੁਹਾਡਾ babushahi 'ਚ।
Thank you ਜੀ, ਧੰਨਵਾਦ ਧੰਨਵਾਦ।
ਸਰ, ਮਾਨਸਾ ਦੇ ਵਿੱਚ ਇਲੈਕਸ਼ਨ ਨੂੰ ਲੈ ਕੇ ਕਿਹੜੇ ਕਿਹੜੇ ਅਰੇਂਜਮੈਂਟ ਕੀਤੇ ਜਾ ਰਹੇ ਨੇ?
ਜਿਵੇਂ ਤੁਸੀਂ ਦੱਸਿਆ ਸ਼ੁਰੂਆਤ 'ਚ ਕਿ ਸਾਡੇ ਤਿੰਨ ਅਸੈਂਬਲੀ ਹਲਕੇ ਪੈਂਦੇ ਆ ਜਿਹੜੇ ਬਠਿੰਡਾ ਲੋਕ ਸਭਾ 'ਚ ਨੇ।
ਜੀ।
ਸੋ ਇਹਨਾਂ ਵਿੱਚ ਜਿਹੜੇ ਸਾਡੇ ਇੰਟਰਸਟੇਟ ਨਾਕੇ ਨੇ, because Haryana ਨਾਲ ਅਸੀਂ ਬਾਰਡਰ ਵੀ ਸ਼ੇਅਰ ਕਰਦੇ ਹਾਂ, ਸੋ ਇੰਟਰਸਟੇਟ ਨਾਕੇ ਅਸੀਂ ਉੱਥੇ ਲਾਏ ਨੇ ਤੇ ਹਜੇ ਨਾਕੇ ਹੋਰ ਵਧਾਵਾਂਗੇ ਅੱਗੇ ਜਦੋਂ ਟਾਈਮ ਆਏਗਾ।
ਜੀ ਜੀ।
ਨਾਲ ਫਲਾਈਂਗ ਸਕੁਆਡ ਟੀਮਾਂ ਤੇ ਸਟੈਟਿਕ ਸਰਵੇਲੈਂਸ ਟੀਮ, ਜਿਹਨੂੰ ਐਸਐਸਟੀ ਤੇ ਐਫਐਸਟੀ ਕਹਿ ਦਿੰਦੇ ਹਾਂ ਅਸੀਂ, ਉਹ ਵੀ ਸਾਡੀਆਂ ਚੱਲ ਰਹੀਆਂ ਨੇ।
ਜੀ ਜੀ
ਪਰ ਹਲਕਾ ਤਿੰਨ ਤਿੰਨ ਟੀਮਾਂ ਨੇ, ਸੋ ਟੋਟਲ ਨੌ ਟੀਮਾਂ ਸਾਡੀਆਂ ਫਲਾਈਂਗ ਸਕੁਆਡ ਦੀਆਂ, ਨੌ ਟੀਮਾਂ ਸਟੈਟਿਕ ਸਰਵੇਲੈਂਸ ਦੀਆਂ।
ਜੀ।
ਇਸ ਤੋਂ ਇਲਾਵਾ ਜਿਹੜਾ ਸਾਡਾ ਸਿਟੀ ਸੀਲਿੰਗ, ਡਿਸਟ੍ਰਿਕਟ ਸੀਲਿੰਗ ਰਹਿੰਦਾ ਪਲਾਨ, ਉਹ ਅਸੀਂ ਟਾਈਮ ਟੂ ਟਾਈਮ ਇੰਪਲੀਮੈਂਟ ਕਰਦੇ ਰਹਿੰਦੇ ਹਾਂ। ਉਹਦੇ ਵਿੱਚ ਸਾਡੇ ਕੋਲ ਚੰਗੀਆਂ ਰਿਕਵਰੀਜ਼ ਵੀ ਹੋਈਆਂ ਨੇ।
ਜੀ।
ਸੋ ਉਹਦੇ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਵੇਂ ਮਸਲ ਪਾਵਰ ਜਾਂ ਮਨੀ ਪਾਵਰ ਨਾ ਯੂਜ਼ ਹੋ ਸਕੇ ਤੇ ਫ੍ਰੀ ਐਂਡ ਫੇਅਰ ਇਲੈਕਸ਼ਨ, ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰੀਏ।
ਠੀਕ ਹੈ ਸਰ। ਸਰ, ਸਭ ਤੋਂ ਜਿਹੜਾ ਇਹ ਖਾਸ ਸਵਾਲ ਹੈ ਵੀ ਨਸ਼ੇ ਦੀ ਜਿਹੜੀ ਪ੍ਰੋਬਲਮ ਹੈ ਉਹ ਤਾਂ ਚਲੋ ਸਾਰੀ ਹੈਗੀ ਹੈ ਜੀ, ਵੀ ਉਹਨੂੰ ਰੋਕਣ ਲਈ ਖਾਸ ਕੀ ਅਰੇਂਜਮੈਂਟ ਕੀਤੇ ਜਾ ਰਹੇ ਨੇ ਜੀ?
ਨਹੀਂ, ਜਿਵੇਂ ਮੈਂ ਨਾਕਿਆਂ ਬਾਰੇ ਤੁਹਾਨੂੰ ਦੱਸਿਆ, ਉਸ ਤੋਂ ਇਲਾਵਾ ਕੋਆਰਡੀਨੇਟ ਸਰਚ ਆਪਰੇਸ਼ਨ ਨੇ ਜਿਹੜੇ ਕੁਝ ਸਾਡੇ ਹੌਟਸਪੌਟ ਨੇ। ਜੇ ਅਸੀਂ ਗੱਲ ਕਰੀਏ ਹਰ ਥਾਣੇ 'ਚ ਅਸੀਂ ਇਹੋ ਜਿਹੀਆਂ ਜਗ੍ਹਾ ਆਇਡੈਂਟੀਫਾਈ ਕੀਤੀਆਂ ਜਿੱਥੋਂ ਕਿ ਨਸ਼ੇ ਦੀ ਜ਼ਿਆਦਾ ਸਾਨੂੰ ਸ਼ਿਕਾਇਤ ਹੈ, ਨਸ਼ੇ ਦੀ ਜ਼ਿਆਦਾ ਪ੍ਰੋਬਲਮ ਹੈ।
ਠੀਕ ਹੈ ਜੀ।
ਉਹ ਰਿਲੇਟਿਵਲੀ ਅਸੀਂ ਕਹਿ ਸਕਦੇ ਹਾਂ ਕਿ ਉੱਥੇ ਜ਼ਿਆਦਾ, ਜੇ ਐਬਸੋਲੂਟ ਟਰਮਸ 'ਚ ਕਿਹਾ ਜਾਵੇ ਤਾਂ ਫਿਰ ਤਾਂ ਇੰਨੀ ਜ਼ਿਆਦਾ ਨਹੀਂ ਹੈ, ਬਟ ਬਾਕੀ ਏਰੀਆਜ਼ ਨਾਲੋਂ ਕੰਪੈਰੀਟਿਵਲੀ ਜਦੋਂ ਦੇਖੀਏ ਤਾਂ ਉਹਨਾਂ ਏਰੀਆਜ਼ ਵਿੱਚ ਜ਼ਿਆਦਾ। ਸੋ ਉਹਨਾਂ 'ਚ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਚਲਾ ਰਹੇ ਹਾਂ। ਕੁਝ ਵਾਰਡਸ ਨੇ, ਮਹੱਲੇ ਨੇ, ਕੁਝ ਪਿੰਡ ਨੇ ਜਿੱਥੇ ਉਹੋ ਜਿਹੇ ਹੈਗੇ ਪੁਰਾਣੇ ਸਮਗਲਰ ਜਾਂ ਜਿਨ੍ਹਾਂ 'ਤੇ ਪਰਚੇ ਮਲਟੀਪਲ ਦਰਜ ਨੇ।
ਠੀਕ ਹੈ ਜੀ।
ਇਸ ਤੋਂ ਇਲਾਵਾ ਜਿਹੜੇ ਸਾਡੇ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਮੁਕੱਦਮੇ ਜਿਨ੍ਹਾਂ 'ਤੇ ਦਰਜ ਨੇ, ਉਹਨਾਂ ਦੀ ਸੱਤ ਇਕਵੰਜਾ ਕਰਾ ਕੇ ਉਹਨਾਂ ਨੂੰ ਅੰਦਰ ਭੇਜਿਆ ਜਾ ਰਿਹਾ।
ਠੀਕ ਹੈ ਜੀ।
ਅਤੇ ਜਿਹੜੇ ਕੋਈ ਇਹੋ ਜਿਹੇ ਨੇ ਜਿਨ੍ਹਾਂ 'ਤੇ ਤਿੰਨ ਚਾਰ ਜਾਂ ਚਾਰ ਤੋਂ ਜ਼ਿਆਦਾ ਪਰਚੇ ਦਰਜ ਨੇ, ਉਹਨਾਂ 'ਤੇ ਇੱਕ ਸੌ ਦਸ ਦੇ ਕਲੰਤਰੇ ਦਿੱਤੇ ਗਏ ਨੇ ਹੈਬੀਚੁਅਲ ਅਫੈਂਡਰ ਦੇ।
ਠੀਕ ਹੈ ਜੀ।
ਉਹਦੇ ਵਿੱਚ ਅਸੀਂ ਮਤਲਬ ਵੱਡੀ ਰਕਮ ਦੀ ਇਹਨਾਂ ਦੀ ਸ਼ੋਰਿਟੀ ਰੱਖੀ ਕਿ ਜੇ ਦੁਬਾਰਾ ਇਹੋ ਜਿਹਾ ਕੋਈ ਕਰਦੇ ਹੈ ਕਿ ਇਹਨਾਂ ਕੋਲ ਰਿਕਵਰੀ ਹੁੰਦੀ ਹੈ ਤੇ ਉਹ ਰਿਕਵਰ ਕਰਕੇ ਤੇ ਜਿਹੜੀ ਸਰਕਾਰ ਦਾ ਖਜ਼ਾਨਾ ਉਹਦੇ ਜਮ੍ਹਾਂ ਕਰਾਇਆ ਜਾ ਸਕੇ। ਸੋ ਇੱਕ ਡੈਟਰੈਂਟ ਦੇ ਤੌਰ 'ਤੇ ਉਹਨੂੰ ਵੀ ਯੂਜ਼ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਡੀ ਜੀ ਪੀ ਸਾਹਿਬ ਦੀ ਇੰਸਟਰਕਸ਼ਨਸ ਨੇ ਕਿ ਇਹਨਾਂ ਦੀ ਜਿਹੜੀ ਇਲੀਗਲ ਐਕਵਾਇਰਡ ਪ੍ਰਾਪਰਟੀ ਹੈ ਉਹਦੀ ਫੋਰਫੀਚਰ ਕਰਾਈ ਜਾਵੇ ਅਤੇ ਇਹਨਾਂ 'ਤੇ ਪੂਰਾ ਪ੍ਰੈਸ਼ਰ ਰੱਖਿਆ ਜਾਵੇ, ਜਿਹੜੇ ਕੋਈ ਪੁਰਾਣੇ ਵੱਡੇ ਸਮਗਲਰ ਨੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ 'ਤੇ ਲਿਆ ਕੇ ਉਹਨਾਂ ਦੀ ਪੁੱਛਗਿੱਛ ਕੀਤੀ ਜਾਵੇ ਕਿ ਉਹ ਹੁਣ ਕੀ ਕਰ ਰਹੇ ਨੇ, ਸਾਇਲੈਂਟ ਨੇ ਕਿ ਹਜੇ ਵੀ ਕੰਮ ਕਰ ਰਹੇ ਨੇ।
ਠੀਕ ਹੈ ਜੀ।
ਸੋ ਉਹਨਾਂ ਸਾਰੇ ਪਹਿਲੂਆਂ 'ਤੇ ਅਸੀਂ ਕੰਮ ਕਰ ਰਹੇ ਹਾਂ।
ਇੰਟਰਸਟੇਟ ਬਾਰਡਰ ਦੇ ਵਿੱਚ ਵਿੱਚ ਖਾਸ ਕੀ ਕੀਤਾ ਜਾ ਰਿਹਾ ਜੀ ਵੀ ਉਹਦੇ ਉੱਥੋਂ ਕੋਈ?
ਇੰਟਰਸਟੇਟ ਬਾਰਡਰਸ 'ਤੇ ਸਾਡੇ ਹਾਈਟੈਕ ਨਾਕੇ ਨੇ, ਉਹਨਾਂ 'ਤੇ ਸੀ ਸੀ ਟੀ ਵੀ ਕੈਮਰਾਜ਼ ਹੈਗੇ ਨੇ, ਵੈਬਕਾਸਟਿੰਗ ਹੈ, ਜਿਹਦਾ ਕਿ ਕੰਟਰੋਲ ਸਾਡੇ ਕੰਟਰੋਲ ਰੂਮ 'ਚ ਵੀ ਹੈ, ਡੀ ਸੀ ਸਾਹਿਬ ਕੋਲ ਵੀ ਹੈ ਅਤੇ ਪੰਜਾਬ ਲੈਵਲ 'ਤੇ ਜਿਹੜੇ ਸੀ ਈ ਓ ਸਾਹਿਬ ਨੇ, ਚੀਫ ਇਲੈਕਟੋਰਲ ਆਫਿਸਰ, ਉਹਨਾਂ ਕੋਲ ਵੀ।
ਜੀ। ਔ ਉਹਨਾਂ ਕੋਲ ਵੀ ਹੈ।
ਸੋ ਉਹ ਅਸੀਂ ਸੀ ਸੀ ਟੀ ਵੀ ਕੈਮਰਾਜ਼ 'ਤੇ ਚੈੱਕ ਕਰਦੇ ਰਹਿੰਦੇ ਕਿ ਸਾਡੀ ਜਿਹੜੀ ਚੈਕਿੰਗ ਹੈ ਉਹ ਸੈਟਿਸਫੈਕਟਰੀ ਚੱਲ ਰਹੀ ਹੈ ਜਾਂ ਨਹੀਂ ਚੱਲ ਰਹੀ। ਕੁਛ ਸਾਡੇ ਕੋਲ, ਜਿਵੇਂ ਮੈਂ ਪਹਿਲਾਂ ਦੱਸਿਆ, ਰਿਕਵਰੀਜ਼ ਵੀ ਹੋਈਆਂ ਨੇ ਉੱਥੇ, ਚੰਗੀਆਂ ਰਿਕਵਰੀਜ਼, ਇੱਕ ਵੈਪਨ ਦੀ ਰਿਕਵਰੀ ਵੀ ਹੋਈ ਹੈ, ਐਨ ਡੀ ਪੀ ਐਸ ਦੀ ਵੀ ਰਿਕਵਰੀਜ਼ ਹੋਈਆਂ ਅਤੇ ਕੈਸ਼ ਦੀ ਵੀ ਰਿਕਵਰੀ ਹੋਈ।
ਜੀ। ਜੀ।
ਉਹਨੂੰ ਔਨ ਐਂਡ ਆਫ ਅਸੀਂ ਵੀ ਵਿਜ਼ਿਟ ਕਰਦੇ ਰਹਿੰਦੇ, ਸੀਨੀਅਰ ਆਫਿਸਰਸ ਵੱਲੋਂ ਵਿਜ਼ਿਟ ਹੁੰਦਾ, ਜਿਵੇਂ ਐਸ ਪੀ ਐਚ ਸਾਹਿਬ ਵੀ ਕਰਦੇ ਆ, ਮੈਂ ਵੀ ਜਾਂਦਾ, ਕਈ ਵਾਰੀ ਡੀ ਐਸ ਪੀ ਸਾਹਿਬ ਵੀ ਉੱਥੇ ਜਾਂਦੇ ਨੇ, ਐਸ ਐਚ ਓਸ ਤਾਂ ਡੇਲੀ ਜਾਂਦੇ ਹੀ ਜਾਂਦੇ ਨੇ ਜਿਨ੍ਹਾਂ ਦੇ ਏਰੀਏ ਵਿੱਚੋਂ ਪੈਂਦਾ। ਸੋ ਉਹਨਾਂ ਨੂੰ ਚੁਸਤ ਦਰੁਸਤ ਰੱਖਦੇ ਹੋਏ, ਆਪਣੀ ਜਿਹੜੀ ਐਕਟੀਵਿਟੀ ਹੈ ਉੱਥੋਂ ਅਪ ਕਰਦੇ ਹੋਏ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਕੈਸ਼ ਫਲੋ ਜਾਂ ਕੋਈ ਲਿਕਰ ਦਾ ਜਾਂ ਕੋਈ ਡਰੱਗਸ ਦਾ ਫਲੋ ਹੈ ਉਹ ਬਿਲਕੁਲ ਬੰਦ ਕੀਤਾ ਜਾਵੇ।
ਫਲੈਗ ਮਾਰਚ ਜਾਂ ਸਪੈਸ਼ਲ ਨਾਕੇਬੰਦੀ ਦਾ ਕੀ ਪ੍ਰਬੰਧ ਹੈ ਜੀ?
ਜਿਵੇਂ ਕਿ ਮੈਂ ਦੱਸਿਆ, ਕੋਆਰਡੀਨੇਟ ਸਰਚ ਆਪਰੇਸ਼ਨ ਅਸੀਂ ਕਾਸੋ ਕਰਦੇ ਹਾਂ, ਸੋ ਉਹਦੇ ਨਾਲ ਹੀ ਫਲੈਗ ਮਾਰਚ ਵੀ ਹੋ ਰਿਹਾ।
ਠੀਕ ਹੈ ਜੀ।
ਸਾਡੇ ਕੋਲ ਪੈਰਾਮਿਲਟਰੀ ਦੀ ਇੱਕ ਕੰਪਨੀ ਆਈ ਹੋਈ ਹੈ ਜਿਹਨੂੰ ਅਸੀਂ ਨਿਮ ਫੌਜ ਕਹਿ ਦਿੰਦੇ। ਸੋ ਉਹਨਾਂ ਦੀ ਇੱਕ ਕੰਪਨੀ ਸਾਡੇ ਕੋਲ ਆਈ ਹੋਈ ਹੈ, ਉਹਨੂੰ ਅਸੀਂ ਇੰਟਰਸਟੇਟ ਨਾਕਿਆਂ 'ਤੇ ਵੀ ਯੂਜ਼ ਕਰ ਰਹੇ ਹਾਂ, ਔਨ ਐਂਡ ਆਫ ਉਹਦੇ ਨਾਲ ਫਲੈਗ ਮਾਰਚ ਵੀ ਕਰਾਉਂਦੇ ਹਾਂ।
ਠੀਕ ਹੈ ਜੀ।
ਹੁਣ ਸਾਡੇ ਕੋਲ ਹੋਰ ਕੰਪਨੀਜ਼ ਆ ਜਾਣੀਆਂ ਅਗਲੇ ਚਾਰ ਪੰਜ ਦਿਨਾਂ ਵਿੱਚ, ਸੋ ਉਹਦੇ ਨਾਲ ਫਲੈਗ ਮਾਰਚਸ ਦੀ ਜਿਹੜੀ ਸੰਖਿਆ ਉਹ ਵੀ ਵੱਧ ਜੂਗੀ ਅਤੇ ਨਾਲ ਦੀ ਨਾਲ ਜਿਹੜੇ ਨਾਕੇ ਨੇ ਉਹਨਾਂ ਦੇ ਵੀ ਨੰਬਰ ਵੱਧ ਜਾਣਗੇ।
ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ। ਮੇਰਾ ਡਾਕਟਰ ਸਾਹਿਬ ਤੁਹਾਨੂੰ ਆਖਰੀ ਸਵਾਲ ਹੈ ਜੀ ਬਈ ਤੁਸੀਂ babushahi ਦੇ ਮਾਧਿਅਮ ਰਾਹੀਂ ਮਾਨਸਾ ਦੇ ਜਿਹੜੇ ਵਾਸੀ ਨੇ ਉਹਨਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਨਹੀਂ, ਮੈਂ ਪਬਲਿਕ ਨੂੰ ਸੰਦੇਸ਼ ਦੇਣਾ ਚਾਹੂੰਗਾ ਕਿ ਜਿਹੜਾ ਇਹ ਮਹਾਂਪਰਵ ਹੈ ਸਾਡਾ ਇਲੈਕਸ਼ਨਸ ਦਾ, ਦੋ ਹਜ਼ਾਰ ਚੌਵੀ ਦੀਆਂ ਜਨਰਲ ਇਲੈਕਸ਼ਨਸ ਨੇ ਲੋਕ ਸਭਾ ਦੀਆਂ, ਇਹਦੇ 'ਚ ਬਿਨਾਂ ਕਿਸੇ ਡਰ, ਬਿਨਾਂ ਕਿਸੇ ਭੈ ਤੇ ਬਿਨਾਂ ਕਿਸੇ ਲਾਲਚ ਦੇ ਵੋਟ ਕਰਨ ਤੇ ਵੋਟ ਜ਼ਰੂਰ ਕਰਨ, ਕਿਉਂਕਿ ਇਹ ਸਾਨੂੰ ਕਨਸਟੀਟਿਊਸ਼ਨ ਨੇ ਹੱਕ ਦਿੱਤਾ ਤੇ ਨਾਲ ਦੇ ਨਾਲ ਸਾਡਾ ਫਰਜ਼ ਵੀ ਬਣਦਾ ਕਿ ਅਸੀਂ ਵੋਟ ਕਰਕੇ ਆਪਣਾ ਜਿਹੜਾ ਪਸੰਦੀਦਾ ਕੈਂਡੀਡੇਟ ਹੈ ਉਹਨੂੰ ਵੋਟ ਕਰਕੇ ਉਹਨੂੰ ਜਿਤਾਈਏ ਤੇ ਆਪਣਾ ਜਿਹੜਾ ਬਣਦੀ ਕੰਟਰੀਬਿਊਸ਼ਨ ਹੈ ਇਹਦੇ ਵਿੱਚ ਜ਼ਰੂਰ ਕਰੀਏ।
ਠੀਕ ਹੈ ਡਾਕਟਰ ਸਾਹਿਬ, ਤੁਸੀਂ ਆਪਣੇ ਇੰਨੇ ਬਿਜੀ ਸ਼ਡਿਊਲ 'ਚੋਂ babushahi ਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ, thank you.
ਦੋਸਤੋ, ਇਹ ਸੀਗੇ ਡਾਕਟਰ ਨਾਨਕ ਸਿੰਘ ਜੀ, ਐਸਐਸਪੀ ਮਾਨਸਾ। ਉਹਨਾਂ ਨੇ ਆਪਣੇ ਜਿਹੜੇ ਸਿਸਟਮ ਚੱਲ ਰਿਹਾ ਹੈ, ਪੁਲਿਸ ਦੇ ਜੋ ਪ੍ਰਬੰਧ ਚੱਲ ਰਹੇ ਨੇ, ਉਹਨਾਂ ਬਾਰੇ ਜਾਣਕਾਰੀ ਦਿੱਤੀ ਹੈ। ਸੋ ਪ੍ਰੋਗਰਾਮ ਪਸੰਦ ਆਵੇ, ਸ਼ੇਅਰ ਜ਼ਰੂਰ ਕਰੋ, ਕੋਈ ਕੁਆਰੀ ਹੋਵੇ ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। Thank you.